ਮੈਂ ਇੱਥੇ ਟੂਰਿਸਟ ਵੀਜ਼ੇ 'ਤੇ ਆਈ ਸੀ ਘੁੰਮਣ ਵਾਸਤੇ। ਮੇਰੇ ਤੋਂ ਧੱਕੇ ਨਾਲ ਜ਼ਬਰਦਸਤੀ ਕੰਮ ਕਰਵਾ ਰਹੇ ਨੇ ਤੇ ਮੈਨੂੰ ਲੌਕ ਲਾ ਕੇ ਘਰੋਂ ਵਗ ਜਾਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਅੱਜ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ। ਇਹ ਸ਼ਾਇਦ ਬਹੁਤ ਮਾਪਿਆਂ ਦੇ ਇਹ ਗੱਲ ਨੋਟ ਦੇ ਵਿੱਚ ਹੋਊਗੀ। ਇੱਕ ਆਪਾਂ ਚੀਜ਼ ਨੋਟ ਕੀਤੀ ਆ ਤੇ ਮੇਰੇ ਇਹ ਗੱਲਾਂ ਬਹੁਤ ਸਾਹਮਣੇ ਵੀ ਆਈਆਂ, ਜੋ ਮੇਰੇ ਨੌਨ ਦੇ ਵਿੱਚ ਹੀ ਜਾਂ ਜਿਹੜੇ ਮੇਰੇ ਫਰੈਂਡ ਸੀ, ਉਹਨਾਂ ਦੇ ਗਾਂਹ ਅੱਗੇ ਇੱਦਾਂ ਗੱਲਾਂ ਆਈਆਂ ਤੇ ਦੂਸਰਾ ਮੈਂ ਸੋਸ਼ਲ ਮੀਡੀਆ ਤੇ ਵੀ ਇਹ ਗੱਲਾਂ ਨੋਟ ਕੀਤੀਆਂ। ਦੇਖੋ, ਆਪਾਂ ਨੂੰ ਪਤਾ ਆ ਵੀ ਹਾਂਜੀ, ਆਪਣੇ ਇੰਡੀਆ ਦੇ ਵਿੱਚ ਕਈ ਘਰ ਇਹੋ ਜਿਹੇ ਹੈਗੇ ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਮੰਨ ਲਓ ਵੀ ਉਹਨਾਂ ਦੇ ਕੁੜੀਆਂ ਵੱਡੀਆਂ ਹੁੰਦੀਆਂ ਵਾ ਤੇ ਜਿਹੜੇ ਭਰਾ ਉਹ ਛੋਟੇ ਹੁੰਦੇ ਹਲੇ, ਤੇ ਉਹ ਘਰ ਦੇ ਹਾਲਾਤ ਸਹੀ ਕਰਨ ਲਈ ਆਪਣੀਆਂ ਕੁੜੀਆਂ ਨੂੰ ਬਾਹਰ ਭੇਜਦੇ ਆ, ਹਨਾ। ਚਲੋ ਬਹੁਤ ਵਧੀਆ ਗੱਲ ਆ, ਬਟ ਤੁਸੀਂ ਬੜਾ ਸੋਚ ਸਮਝ ਕੇ, ਬੜਾ ਸੋਚ ਵਿਚਾਰ ਕੇ, ਸਾਰੀ ਜਾਂਚ ਪੜਤਾਲ ਕਰਕੇ ਭੇਜਿਆ ਕਰੋ। ਜ਼ਿਆਦਾਤਰ ਖਾਸ ਕਰਕੇ ਜਿੱਦਾਂ ਮਲੇਸ਼ੀਆ ਹੋ ਗਿਆ, ਅਰਬ ਕੰਟਰੀਆਂ ਹੋ ਗਈਆਂ ਜਾਂ ਹੋਰ ਲਾਗੇ ਛਾਗੇ ਜਿਹੜੀਆਂ ਆਪਣੀਆਂ ਛੋਟੀਆਂ ਕੰਟਰੀਆਂ ਵਾ, ਇਹਨਾਂ ਵਿੱਚ ਤੁਸੀਂ ਸੋਚ ਸਮਝ ਕੇ ਭੇਜਿਆ ਕਰੋ। ਇਹ ਆਪਣੇ ਇੰਡੀਆ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਰਿਵਾਜ ਹੈਗਾ ਵਾ, ਬਾਕੀ ਉੱਧਰ ਵੀ ਹੈਗਾ ਵਾ, ਹੋਰ ਬਾਕੀ ਰਾਜਾਂ 'ਚ ਵੀ ਹੈਗਾ, ਪਰ ਪੰਜਾਬ ਦੇ ਵਿੱਚ ਜਿੱਦਾਂ ਹੈਗਾ ਵਾ, ਤੁਸੀਂ ਆਪਣੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਹਨਾ, ਜਾਂ ਕਿਸੇ ਨੋਨ ਦੇ ਵਿੱਚ ਜਾਂ ਕਿਸੇ ਦੇ ਕਹਿਣ ਦੇ ਏਜੰਟ ਦੇ ਥਰੂ ਹਨਾ, ਤੁਸੀਂ ਭੇਜ ਦਿੰਦੇ ਆ ਵੀ ਕੋਈ ਮੇਡ ਦਾ ਕੰਮ ਮਿਲ ਜਾਂਦਾ ਵਾ ਜਾਂ ਫਿਰ ਕਿਤੇ ਕੇਅਰ ਟੇਕਰ ਦਾ ਕੰਮ ਮਿਲ ਜਾਂਦਾ ਵਾ। ਉਹ ਬਹੁਤ ਜ਼ਿਆਦਾ ਸ਼ੋਸ਼ਣ ਕਰਦੇ ਆ। ਕਿਉਂ ਸ਼ੋਸ਼ਣ ਕਰਦੇ ਆ? ਉਹ ਇਹ ਕੀ ਕਰਦੇ, ਜਦੋਂ ਤੁਸੀਂ ਉੱਥੇ ਪਹੁੰਚ ਜਾਂਦੀਆਂ ਕੁੜੀਆਂ ਵਿਚਾਰੀਆਂ, ਉਹ ਕਿੰਨੀਆਂ 18-19 ਸਾਲਾਂ ਦੀਆਂ ਹੁੰਦੀਆਂ, ਪਲੱਸ 2 ਕਰਕੇ ਨਿਕਲੀਆਂ ਹੁੰਦੀਆਂ, ਕਈ ਤਾਂ ਵਿਚਾਰੀਆਂ 10ਵੀਂ ਕਰ ਕਰਕੇ ਵੀ ਜਾਂਦੀਆਂ ਵਾ। ਵਿਜ਼ਟਰ ਵੀਜ਼ੇ ਤੇ ਲੈ ਜਾਂਦੇ, ਫਿਰ ਉੱਧਰ ਜਾ ਕੇ ਉਹਨਾਂ ਕੋਲ ਇੱਦਾਂ ਕੰਮ ਕਰਵਾਉਂਦੇ ਨੇ। ਚਲੋ ਠੀਕ ਆ, ਪੈਸੇ ਬਹੁਤ ਘੱਟ ਦਿੰਦੇ, ਤੁਸੀਂ ਪੁੱਛ ਕੇ ਦੇਖ ਲਓ, ਜੇ ਤੁਹਾਡੇ ਨੌਨ 'ਚ ਹੈਗਾ, ਤੁਹਾਡੇ ਪਿੰਡ 'ਚ ਵੀ ਕਈ ਕੁੜੀਆਂ ਗਈਆਂ ਹੋਣਗੀਆਂ, ਤੁਸੀਂ ਇੱਕ ਵਾਰੀ ਪਤਾ ਕਰਕੇ ਦੇਖ ਲਓ। ਤੇ ਤੁਸੀਂ ਬਹੁਤ ਜਾਂਚ ਪੜਤਾਲ ਕਰਕੇ ਭੇਜਿਆ ਕਰੋ। ਹੁਣ ਕੀ ਹੁੰਦਾ, ਉੱਥੇ ਜਾ ਕੇ ਉਹਨਾਂ ਦਾ ਪਾਸਪੋਰਟ ਰੱਖ ਲੈਂਦੇ ਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਕੰਮ ਕਰਾਉਂਦੇ ਆ। ਕਈਆਂ ਨਾਲ ਕੁੜੀਆਂ ਨਾਲ ਵਿਚਾਰੀਆਂ ਨਾਲ ਇੱਕ ਵਾਰੀ ਗੱਲ ਕਰਕੇ ਦੇਖਿਓ, ਉਹ ਵਿਚਾਰੀਆਂ ਆਪਣੇ ਪਰਿਵਾਰ 'ਚ ਵੀ ਨਹੀਂ ਦੱਸ ਸਕਦੀਆਂ ਹੁੰਦੀਆਂ, ਆਪਣੇ ਭਰਾਵਾਂ ਨੂੰ ਨਹੀਂ ਦੱਸ ਸਕਦੀਆਂ, ਕਿਉਂਕਿ ਉਹਨਾਂ ਦੇ ਘਰ ਦੇ ਹਾਲਾਤ ਪਹਿਲਾਂ ਹੀ ਉੱਦਾਂ ਹੋਏ ਹੁੰਦੇ। ਦੂਸਰਾ ਉਹ ਡਰ ਜਾਂਦੀਆਂ ਨਾ, ਜਿੱਦਾਂ ਉਹਨਾਂ ਨੇ ਪਹਿਲਾਂ ਹੀ ਪਾਸਪੋਰਟ ਰੱਖਿਆ ਹੁੰਦਾ, ਇੱਕ ਹਿਸਾਬ ਦਾ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ। ਤੇ ਉਹਨਾਂ ਵਿਚਾਰੀਆਂ ਨਾਲ ਸਰੀਰਕ ਸ਼ੋਸ਼ਣ ਵੀ ਹੋਏ ਆ ਤੇ ਵਿਚਾਰੇ ਦੱਸ ਹੀ ਨਹੀਂ ਸਕਦੀਆਂ ਕਦੀ ਕਿਸੇ ਨੂੰ। ਇਹ ਮੈਂ ਮਾਪਿਆਂ ਨੂੰ ਜਿਹੜੇ ਵੀ ਤੁਸੀਂ ਭੇਜਦੇ ਹਨਾ, ਪੂਰੀ ਜਾਂਚ ਪੜਤਾਲ ਕਰਕੇ ਫੇਰ ਹੀ ਆਪਣੀ ਕੁੜੀ ਨੂੰ ਉੱਥੇ ਭੇਜਿਆ ਕਰੋ ਹਨਾ। ਤੁਸੀਂ ਉਹਨਾਂ ਦੀ, ਮੈਂ ਮੰਨਦਾ ਵੀ ਉਹ ਤੁਹਾਡੇ ਘਰ ਦਾ ਘਰ ਸਵਾਰ ਸਕਦੇ ਹਨਾ, ਮੰਨਦਾ ਵੀ ਤੁਹਾਡੇ ਘਰ ਦਾ ਬਹੁਤ ਕੁਝ ਚੇਂਜ ਹੋ ਸਕਦਾ, ਪਰ ਉਹਦੀ ਲਾਈਫ ਬਹੁਤ ਜ਼ਿਆਦਾ ਖਰਾਬ ਹੋ ਜੂਗੀ। ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਵੀ ਨਾ ਭੇਜੋ, ਬਹੁਤ ਕੁੜੀਆਂ ਨੇ ਆਪਣੀਆਂ ਨੇ ਉੱਥੇ ਜਾ ਕੇ ਬੜੀ ਮਿਹਨਤ ਕੀਤੀ ਆ ਤੇ ਅੱਜ ਬੜੇ ਵਧੀਆ ਮੁਕਾਮ ਤੇ ਪਹੁੰਚੀਆਂ। ਪਰ ਤੁਸੀਂ ਕਦੀ ਦੂਸਰੇ ਕੇਸ ਵੀ ਸੁਣੇ ਆ, ਦੂਸਰੀਆਂ ਸਟੋਰੀਆਂ ਸੁਣੀਆਂ ਕਿ ਨਹੀਂ ਸੁਣੀਆਂ? ਜੇ ਨਹੀਂ ਸੁਣੀਆਂ, ਜ਼ਰੂਰ ਦੇਖਿਓ। ਮੈਂ ਹੁਣ ਉਹੋ ਜਿਹੀਆਂ ਸਟੋਰੀਆਂ, ਮੇਰੇ ਗੱਲ ਵੀ ਹੋਈ ਬਹੁਤ ਜਣਿਆਂ ਨਾਲ, ਮੈਂ ਲਾ ਨਹੀਂ ਸਕਦਾ ਹਨਾ, ਕਿਉਂਕਿ ਉਹ ਉਹਨਾਂ ਦੀ ਪ੍ਰਾਈਵੇਸੀ ਆ, ਬਟ ਇੰਨਾ ਜ਼ਿਆਦਾ ਬੁਰਾ ਕੰਮ ਆ। ਖਾਸ ਕਰਕੇ ਇਹ ਆਪਣੇ ਬੰਦੇ ਵੀ ਕਰਦੇ ਆ। ਦੂਸਰੇ ਨੰਬਰ ਤੇ ਕੁਛ ਕੁ ਸਾਊਥ ਵਾਲੇ ਵੀ ਹੈਗੇ, ਉਹ ਕੰਮ ਬਹੁਤ ਕਰਾਉਂਦੇ, ਪਰ ਉਹ ਸ਼ੋਸ਼ਣ ਘੱਟ ਕਰਦੇ, ਕੰਮ ਬਹੁਤ ਕਰਾਉਂਦੇ। ਪਰ ਜਿਹੜੇ ਆਪਣੇ ਵਾਲੇ ਬੰਦੇ ਨਾ ਪੰਜਾਬੀ, ਉਹ ਸ਼ੋਸ਼ਣ ਵੀ ਕਰਦੇ ਆ ਕੁੜੀਆਂ ਦਾ। ਤੇ ਖਾਸ ਕਰਕੇ ਧਿਆਨ ਰੱਖੋ, ਪੂਰੀ ਜਾਂਚ ਪੜਤਾਲ ਲਓ ਤੇ ਨਹੀਂ ਤੇ ਜਿਹੜਾ ਤੁਹਾਡੇ ਪਿੰਡ 'ਚ ਜਾਣ ਪਛਾਣ ਦਾ ਹੋਵੇ ਉਹਦੇ ਥਰੂ ਭੇਜੋ, ਤਾਂ ਕਿ ਕੱਲ੍ਹ ਨੂੰ ਕੋਈ ਗੱਲ ਹੋਵੇ ਤਾਂ ਉਹਦਾ ਪਿੰਡ 'ਚ ਜਲੂਸ ਕੱਢ ਸਕੋ ਤੁਸੀਂ। ਤੇ ਇਹ ਆਪਣੀਆਂ ਭੈਣਾਂ ਦਾ ਧਿਆਨ ਜ਼ਰੂਰ ਰੱਖੋ, ਕੁੜੀਆਂ ਨੂੰ ਐਵੇਂ ਨਾ ਸਮਝਿਆ ਕਰੋ। ਜੇ ਤੁਸੀਂ ਉਹਨਾਂ ਦੇ ਸਿਰ ਤੇ ਆਪਣੇ ਘਰ ਦੇ ਹਾਲਾਤ ਸਹੀ ਕਰਨਾ ਚਾਹੁੰਦੇ ਆ ਤੇ ਮੇਕ ਸ਼ੋਰ ਕਿ ਉਹਦੀ ਸਿਕਿਉਰਿਟੀ ਵੀ ਪੂਰੀ ਹੋਵੇ, ਠੀਕ ਹੈ। ਉਹ ਵੀ ਉਸ ਜਗ੍ਹਾ ਤੇ ਜਾ ਰਹੀ ਹੋਵੇ ਜਿੱਥੇ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕੇ, ਠੀਕ ਹੈ। ਹੁਣ ਤੁਸੀਂ ਦੇਖ ਲਿਓ ਕਿੰਨੀਆਂ ਜਾਣੀਆਂ ਦੀਆਂ ਵੀਡੀਓ ਆਈਆਂ ਸਾਹਮਣੇ, ਉਹਨਾਂ ਨੇ ਭਗਵੰਤ ਮਾਨ ਨੂੰ ਕਿਹਾ, ਕਦੀ ਕਿਸੇ ਨੂੰ ਕਿਹਾ, ਕਦੀ ਕਿਸੇ ਨੂੰ ਕਿਹਾ ਵੀ ਅਸੀਂ ਇੱਥੇ ਫਸੇ ਹਾਂ, ਸਾਡੇ ਪਾਸਪੋਰਟ ਜ਼ਬਤ ਆ, ਇਹਨਾਂ ਨੇ ਫੈਮਿਲੀ ਪਾਸਪੋਰਟ ਨਹੀਂ ਦੇ ਰਹੀ, ਤੇ ਉਹ ਉੱਥੇ ਫਸੀਆਂ ਪਈਆਂ ਵਿਚਾਰੀਆਂ, ਤੇ ਨਾ ਉਹ ਇਮੀਗ੍ਰੇਸ਼ਨ 'ਚ ਜਾ ਸਕਦੀਆਂ, ਨਾ ਕੁਝ ਕਰ ਸਕਦੀਆਂ। ਬਸ ਇਹ ਆ ਵੀ ਜਿੰਨੇ ਮਾੜੇ ਮੋਟੇ ਪੈਸੇ ਹੁੰਦੇ। ਇੱਥੇ ਤੱਕ ਤੇ ਮੈਂ ਇਹ ਵੀ ਗੱਲ ਸੁਣੀ ਆ, ਕਹਿੰਦੇ ਉਹਨਾਂ ਦੇ ਭਾਂਡੇ ਵੀ ਵੱਖਰੇ ਰੱਖੇ ਹੁੰਦੇ ਆ, ਉਹਨਾਂ ਨੂੰ ਕੰਮ ਵਾਲੀਆਂ ਤੋਂ ਵੀ ਬੁਰਾ ਵਿਵਹਾਰ ਕਰਦੇ ਉਹਨਾਂ ਦੇ ਨਾਲ ਵੀ ਹਾਂ ਆਹ ਤੂੰ, ਉਹੀ ਉਹਨਾਂ ਦੀਆਂ ਰੋਟੀਆਂ ਲਾਉਂਦੀਆਂ, ਉਹੀ ਝਾੜੂ ਪੋਚਾ ਕਰਦੀਆਂ, ਉਹੀ ਉਹਨਾਂ ਦੀ ਦੇਖਭਾਲ ਕਰਦੀਆਂ। ਕਹਿੰਦੇ ਆਹ ਥਾਲੀ ਤੁਹਾਡੀ, ਆਹ ਭਾਂਡੇ ਤੁਹਾਡੇ ਆ, ਤੁਸੀਂ ਇਹਦੇ ਵਿੱਚ ਰੋਟੀ ਖਾਣੀ, ਸਾਡੇ ਭਾਂਡਿਆਂ ਵਿੱਚ ਰੋਟੀ ਨਹੀਂ ਖਾਣੀ। ਤੁਸੀਂ ਆਪ ਮਹਿਸੂਸ ਕਰਕੇ ਦੇਖੋ ਵੀ ਕਿੱਦਾਂ ਕਿੱਦਾਂ ਕੁਛ ਉਹ ਝੱਲ ਰਹੀਆਂ ਨੇ, ਠੀਕ ਹੈ। ਜ਼ਰੂਰ ਇਸ ਗੱਲ ਤੇ ਧਿਆਨ ਦਿਓ ਮਾਂ ਪਿਓ ਖਾਸ ਕਰਕੇ, ਤੇ ਜਿੱਥੇ ਵੀ ਜਦੋਂ ਵੀ ਆਪਣੇ ਤੁਸੀਂ ਬੱਚਿਆਂ ਨੂੰ ਭੇਜਣਾ ਵਾ ਬਾਹਰ, ਮੇਕ ਸ਼ੋਰ ਕਰੋ ਵੀ ਸਾਰਾ ਕੁਝ ਪਰਫੈਕਟ ਆ, ਸਾਰਾ ਕੁਝ ਸਹੀ ਆ। ਬਾਰ-ਬਾਰ ਉਹਨੂੰ ਪੁੱਛੋ, ਉਹਨੂੰ ਪੁੱਛੋ ਵੀ ਪੁੱਤ ਜੋ ਵੀ ਗੱਲ ਆ ਸਾਨੂੰ ਦੱਸ, ਭੈਣ ਜੋ ਵੀ ਗੱਲ ਆ ਸਾਨੂੰ ਪੂਰੀ ਦੱਸ, ਵੀ ਸਾਨੂੰ ਪੈਸਾ ਇੰਪੋਰਟੈਂਟ ਨਹੀਂ, ਤੇਰੀ ਲਾਈਫ ਇੰਪੋਰਟੈਂਟ ਆ, ਸਾਨੂੰ ਤੇਰੀ ਇੱਜ਼ਤ ਇੰਪੋਰਟੈਂਟ ਆ, ਠੀਕ ਹੈ। ਤੇ ਸਤਿ ਸ੍ਰੀ ਅਕਾਲ ਜੀ। ਸਾਰਾ ਕੁਝ ਦੇਖ ਜਾਂਚ ਕੇ, ਜਾਂਚ ਪੜਤਾਲ ਕਰਕੇ ਫੇਰ ਤੁਸੀਂ ਕੋਈ ਵੀ ਕਦਮ ਚੱਕਿਆ ਕਰੋ। ਮਿਲਦੇ ਹਾਂ ਕੱਲ੍ਹ ਅਗਲੀ ਵੀਡੀਓ ਵਿੱਚ।